ਅੱਜ ਮੰਡੀਕਰਨ ਦੇ ਪ੍ਰਬੰਧਾਂ ਦਾ ਤੇ ਵਿਕਾਸ ਦੇ ਕੰਮਾਂ ਦਾ ਜਾਇਜ਼ਾ ਲੈਣ ਦੇ ਲਈ ਉਚੇਚੇ ਤੌਰ ਤੇ ਇੱਕ ਖਾਸ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਸਾਡੇ Bram Shanker Jimpa ਜੀ, ਐਮਐਲਏ ਸਾਹਿਬ, ਐਕਸ ਕੈਬਨਿਟ ਮਿਨਿਸਟਰ ਪੰਜਾਬ, ਔਰ ਚੇਚੀ ਜੀ, ਸਾਡੇ ਨਵ ਨਿਯੁਕਤ ਸਾਡੇ ਚੇਅਰਮੈਨ ਸਾਹਿਬ ਉਚੇਚੇ ਤੌਰ ਤੇ ਮੌਜੂਦ ਹੋਏ, ਸਾਡੇ ਮੇਅਰ ਸਾਹਿਬ ਮੌਜੂਦ ਨੇ ਛਿੰਦਾ ਭਾਜੀ, ਔਰ ਬੋਬੀ ਜੀ ਸਾਡੇ ਚੇਅਰਮੈਨ ਸਾਹਿਬ ਕੋਆਪਰੇਟਿਵ ਡਿਪਾਰਟਮੈਂਟ, ਔਰ ਹੋਰ ਮੇਰੇ ਸਾਥੀ ਸਾਡੇ ਸਾਡੇ ਡਿਪਾਰਟਮੈਂਟ ਤੋਂ ਡੀਐਮਓ ਸਾਹਿਬ ਮੌਜੂਦ ਨੇ, ਐਕਸੀਅਨ ਸਾਹਿਬ ਮੌਜੂਦ ਨੇ, ਸੈਕਟਰੀ, ਤੇ ਜਿੰਨੇ ਵੀ ਮੇਰੇ ਸਾਰੇ ਵੀਰ ਸਾਡੇ ਆੜ੍ਹਤੀ ਭਰਾ ਬੈਠੇ ਆ, ਸਾਡੇ ਕੌਂਸਲਰ ਸਾਹਿਬਾਨ ਬੈਠੇ ਆ। ਸੋ ਅੱਜ ਖਾਸ ਤੌਰ ਤੇ ਚਰਚਾ ਕੀਤੀ ਗਈ, ਜੋ ਸਮੱਸਿਆਵਾਂ ਆ ਰਹੀਆਂ ਉਸ ਦੇ ਬਾਰੇ ਵਿਸਤਾਰ ਦੇ ਨਾਲ ਸਾਰਿਆਂ ਵੱਲੋਂ ਦੱਸਿਆ ਗਿਆ। ਤੇ ਅੱਜ ਖਾਸ ਤੌਰ ਤੇ ਖੁਸ਼ੀ ਦੀ ਖਬਰ ਇਹ ਹੈ ਵੀ ਮੰਡੀ ਦੇ ਵਿਕਾਸ ਦੇ ਕੰਮਾਂ ਦੇ ਲਈ ਕਾਫੀ ਵੱਡੀ ਰਾਸ਼ੀ ਜਿਹੜੀ ਹੈ, ਪੰਜ ਕਰੋੜ ਦੇ ਕਰੀਬ ਜਿਹੜੀ ਰਾਸ਼ੀ ਹੈ, ਉਹ ਸਾਡਾ ਜਿਹੜਾ ਬਜਟ ਹੈ ਪੰਜਾਬ ਦਾ, ਉਹਦੇ ਵਿੱਚ ਉਹ ਪ੍ਰੋਵੀਜ਼ਨ ਹੈ। ਤੇ ਬਹੁਤ ਜਲਦੀ ਸਾਡੇ ਐਮਐਲਏ ਸਾਹਿਬ ਇੱਥੋਂ ਹੁਸ਼ਿਆਰਪੁਰ ਤੋਂ ਸਾਡੇ ਵਿਧਾਇਕ ਨੇ Jimpa ਜੀ, ਤੇ ਰਵਜੋਤ ਜੀ ਸਾਡੇ ਸ਼ਾਮ ਚੁਰਾਸੀ ਤੋਂ ਸਾਡੇ ਕੈਬਨਿਟ, ਉਹਨਾਂ ਦੇ ਜਿੰਨੇ ਪਿੰਡ ਉੱਤੇ ਸ਼ਾਮ ਚੁਰਾਸੀ ਦੇ ਵਿੱਚ ਪਿੰਡ ਆਉਂਦੇ ਨੇ। ਸੋ ਵਿਕਾਸ ਦੇ ਕੰਮ ਜਿਹੜੇ ਆ ਉਹ ਬਹੁਤ ਜਲਦੀ ਜਿਹੜੇ ਇੱਥੇ ਸ਼ੁਰੂ ਹੋ ਰਹੇ ਆ। ਤੇ ਜੋ ਵੀ ਸਾਰੇ ਸੀਵਰੇਜ ਦਾ ਜੋ ਸਮੱਸਿਆ ਹੈ ਉਸ ਦੇ ਬਾਰੇ ਜਾਣਕਾਰੀ ਲਈ ਗਈ, ਔਰ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈ, ਸੜਕਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸੜਕਾਂ ਖਾਸ ਤੌਰ ਤੇ ਜਿਹੜੀਆਂ ਲੁੱਕ ਵਾਲੀਆਂ ਸੜਕਾਂ, ਕਿਉਂਕਿ ਮੰਡੀ ਦੇ ਵਿੱਚ ਪਾਣੀ ਕਈ ਵਾਰ ਜਮ੍ਹਾਂ ਹੋ ਜਾਂਦਾ, ਸੋ ਕੰਕਰੀਟ ਰੋਡਸ ਦਾ ਜਿਹੜਾ ਪਲਾਨ ਤਿਆਰ ਕੀਤਾ ਗਿਆ। ਤੇ ਸ਼ਾਮ ਨੂੰ ਸਾਡੇ ਚੀਫ ਇੰਜੀਨੀਅਰ ਸਾਹਿਬ ਵੀ ਉਚੇਚੇ ਤੌਰ ਤੇ ਜਾਇਜ਼ਾ ਲੈਣ ਆ ਰਹੇ ਨੇ, ਜਤਿੰਦਰ ਭੰਗੂ ਜੀ। ਤੇ ਸਾਡੀ ਕੋਸ਼ਿਸ਼ ਇਹ ਹੈ ਵੀ ਮੰਡੀ ਨੂੰ ਅਸੀਂ ਬਿਹਤਰ ਬਣਾਈਏ, ਤਾਂ ਕਿ ਸਾਡੇ ਜਿਹੜੇ ਕਿਸਾਨ ਵੀਰ, ਸਾਡੇ ਆੜ੍ਹਤੀ ਵੀਰ ਜਿੰਨੇ ਵੀ ਇੱਥੇ ਕੰਮ ਕਰਦੇ ਆ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਚਾਹੇ ਕੋਈ ਵਾਸ਼ਰੂਮ ਦੀ ਪ੍ਰੋਬਲਮ ਹੈ ਜਾਂ ਹੋਰ ਜਿੰਨੀਆਂ ਵੀ ਫੜੀਆਂ ਦੀ ਪ੍ਰੋਬਲਮ ਹੈ, ਕੋਈ ਵੀ ਸਮੱਸਿਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਭਰੋਸਾ ਦਵਾਉਂਦਾ ਕਿ ਆਪਾਂ ਇਹ ਜਿਹੜੀਆਂ ਸਮੱਸਿਆਵਾਂ ਇਹ ਜਲਦੀ ਹੱਲ ਕਰਾਂਗੇ। Thank you.
Bhagwant Singh ji ਮਾਨ ਨੇ ਔਰ ਸਾਡੇ ਮਿਨਿਸਟਰ ਖੁੰਡੀਆਂ ਸਾਹਿਬ ਨੇ ਲਗਾਤਾਰ, ਕਿਉਂਕਿ ਇਹ ਪ੍ਰੋ ਫਾਰਮਰ ਸਰਕਾਰ ਹੈ, ਪ੍ਰੋ ਵਪਾਰੀਆਂ ਦੇ ਨੇ, ਆਪਣੇ ਖਾਸ ਤੌਰ ਤੇ ਆੜ੍ਹਤੀਆਂ ਲਈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਸਰਕਾਰ ਦੀ ਪ੍ਰਾਇਓਰਟੀ 'ਚ ਹੈ। ਔਰ ਤਕਰੀਬਨ ਡਾਕਟਰ ਸਾਹਿਬ ਪਹਿਲਾਂ ਵੀ ਇੱਥੇ ਬਹਿ ਕੇ ਗਏ ਸਾਡੇ ਮਾਨਯੋਗ ਐਮਪੀ ਸਾਹਿਬ Dr. Raj Kumar ਜੀ, ਔਰ ਮੈਂ ਵੀ ਵੀਹ ਦੇ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਆ ਕੇ ਇੱਕ ਸਾਰਿਆਂ ਨਾਲ ਮੀਟਿੰਗ ਕਰਕੇ ਗਿਆ ਸੀ ਆਪਣੇ ਆੜ੍ਹਤੀ ਸਾਹਿਬਾਨ ਨਾਲ। ਔਰ ਉਚੇਚੇ ਤੌਰ ਤੇ ਅਸੀਂ ਜਿਹੜੀਆਂ ਇੱਥੇ ਦੀਆਂ ਦੁਸ਼ਵਾਰੀਆਂ ਅਸੀਂ ਦੇਖ ਰਹੇ ਸੀ ਲਗਾਤਾਰ ਸੀ, ਉਹਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਦੁਸ਼ਵਾਰੀਆਂ ਆਈਆਂ ਸਬਜ਼ੀ ਮੰਡੀ ਦਾ, ਜਿੱਦਾਂ ਅਸੀਂ ਕੂੜੇ ਦੀ ਗੱਲ, ਉਹਦੇ ਲਈ ਅਸੀਂ ਲਗਾਤਾਰ, ਕਿਉਂਕਿ ਕਾਰਪੋਰੇਸ਼ਨ ਵੀ ਪੈਂਦੀ ਹੈ ਇਹਨਾਂ ਨੇ, ਉਹਦੇ ਲਈ ਲਗਾਤਾਰ ਮੈਂ ਇਨ ਟੱਚ ਰਿਹਾ ਸਾਰੀ ਸਬਜ਼ੀ ਮੰਡੀ ਦੇ ਨਾਲ।
ਔਰ ਤਕਰੀਬਨ ਪੰਜ ਕਰੋੜ ਦੀ ਰਾਸ਼ੀ ਜਿਹੜੀ ਹੈ, ਔਰ ਸਪੈਸ਼ਲੀ ਅਸੀਂ ਅੱਜ ਇਹਨਾਂ ਦੇ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਬੁਲਾਇਆ ਸ਼ਾਮ ਸ਼ਾਮ ਨੂੰ, ਸਾਰੇ ਆਫੀਸਰ ਸਾਹਿਬਾਨ ਨੂੰ ਲੈ ਕੇ, ਜਿੱਦਾਂ ਇਹਨਾਂ ਕਿਹਾ ਵੀ ਪਾਣੀ ਦੀ ਸਮੱਸਿਆ ਦੱਸੀ ਸੀ ਕਿ ਬਾਹਰ ਰੋਡ ਉੱਚੀ ਹੈ ਤੇ ਇਧਰੋਂ ਨੀਵਾਂ ਹੈ, ਤੇ ਉਹ ਪਾਣੀ ਦੇ ਲਈ ਵੀ ਪਹਿਲਾਂ ਸਾਨੂੰ ਪ੍ਰੋਵੀਜ਼ਨ ਚਾਹੀਦਾ ਤਾਂ ਰੋਡ ਟਿਕੇਗੀ। ਰੋਡ ਦਾ ਮੇਨ ਟੁੱਟਣ ਦਾ ਕਾਰਨ ਵੀ ਇੱਕ ਮੇਜਰ ਇਹੀ ਸਾਹਮਣੇ ਆਇਆ ਸੀਗਾ, ਔਰ ਉਹਨੂੰ ਅਸੀਂ ਕੰਕਰੀਟ ਦੀ ਬਣਾਉਣ ਲਈ ਔਰ ਸਾਰੇ ਪ੍ਰੋਵੀਜ਼ਨ ਵਿੱਚ ਲੈਣ ਲਈ, ਔਰ ਇਹਨਾਂ ਦੇ ਕੁਝ ਰਿਕੁਆਇਰਡ ਹੈ ਸ਼ੈੱਡ, ਜਿੱਦਾਂ ਚਾਹੁੰਦੇ ਸੀਗੇ ਕਿ ਸਾਨੂੰ ਇੱਕ ਆਲੂ ਪਿਆਜ਼ ਦੇ ਅਲੱਗ ਸ਼ੈੱਡ ਮਿਲ ਜਾਵੇ, ਉਹਦੇ ਲਈ ਵੀ ਅਸੀਂ ਇਹਨਾਂ ਨੇ ਜਿਹੜਾ ਹੈਗਾ ਸੈਪਰੇਟ ਜਿਹੜਾ ਅਸੀਂ ਪ੍ਰੋਵੀਜ਼ਨ ਕਰ ਰਹੇ ਹਾਂ, ਜੋ ਵੀ ਲੋੜ ਪਏਗੀ ਜ਼ਰੂਰ ਕਰਾਂਗੇ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕਿਸੇ ਵੀ ਜਿੱਥੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ ਔਰ ਸਾਡੇ ਵਪਾਰੀਆਂ ਨੂੰ ਕਿਸੇ ਦਿੱਕਤ ਨਾ ਆਵੇ, ਔਰ ਇਸ ਮੰਡ ਸਬਜ਼ੀ ਮੰਡੀ ਨੂੰ ਅਸੀਂ ਬਹੁਤ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਸਾਡੇ ਨਵ ਨਿਯੁਕਤ ਜਿਹੜੇ ਆ ਚੇਅਰਮੈਨ ਸਾਹਿਬ ਵੀ ਇੱਥੇ ਮੌਜੂਦ ਹੈ, ਔਰ ਅਸੀਂ ਇਹਨੂੰ ਬਹੁਤ ਵਧੀਆ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਕਰਾਂਗੇ। ਔਰ ਸਾਰੇ ਅਫਸਰ ਸਾਹਿਬਾਨ ਨੂੰ ਇੱਕ ਗੱਲ ਕਹੀ ਹੈ ਵੀ ਆਪਾਂ ਸਬਜ਼ੀ ਮੰਡੀ ਜਿਹੜੇ ਇਸ ਵੇਲੇ ਵਪਾਰ ਕਰ ਰਹੇ, ਇਹਨਾਂ ਨੂੰ ਨਾਲ ਲੈ ਕੇ, ਜਿਹੜੇ ਕੋਈ ਵੀ ਨਵੀਂ ਡਿਵੈਲਪਮੈਂਟ ਕਰ ਰਹੀ, ਇਹਨਾਂ ਨੂੰ ਵੀ ਨਾਲ ਲੈ ਕੇ ਪੁੱਛਿਆ ਜਾਵੇ, ਤਾਂ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਜੀ ਇੱਥੇ ਸਾਡਾ, ਜਿੱਦਾਂ ਉਹਨਾਂ ਨੇ ਸੀਵਰੇਜ ਦੀ ਗੱਲ ਕੀਤੀ ਵੀ ਨੌਂ ਇੰਚ ਦੀਆਂ ਪਾਈਪਾਂ ਪਈਆਂ, ਤੇ ਇਹਨਾਂ ਨੇ ਫਿਰ ਟੈਕਨੀਕਲੀ ਦੇਖਣਾ ਹੈਗਾ। ਔਰ ਪੈਸੇ ਦੀ ਕੋਈ ਕਮੀ ਨਹੀਂ ਹੈ, ਅਸੀਂ ਰਲ ਕੇ ਜਿਹੜਾ ਫੰਡਿੰਗ ਹੈ ਤਕਰੀਬਨ ਪੰਜ ਕਰੋੜ ਦੀ ਆ ਜਾਣੀ ਹੈ, ਉਹਦੇ ਵਿੱਚ ਜੋ ਵੀ ਵੈਸਟ ਹੋਊਗਾ ਕਰਾਂਗੇ।